ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ 'ਚ ਮੀਂਹ ਕਾਰਨ 7 ਜ਼ਿਲ੍ਹੇ ਅਤੇ 150 ਤੋਂ ਵੱਧ ਪਿੰਡ ਹੜ੍ਹ ਦੀ ਲਪੇਟ 'ਚ ਆਏ। ਅਜਨਾਲਾ 'ਚ ਬਚਾਅ ਕਾਰਜਾਂ ਦੀ ਜ਼ਿੰਮੇਵਾਰੀ ਫੌਜ ਨੇ ਸੰਭਾਲੀ। FBS ਗੱਡੀਆਂ ਰਾਹੀਂ ਲੋਕਾਂ ਨੂੰ ਕੱਢਿਆ ਜਾ ਰਿਹਾ ਬਾਹਰ। Partap Singh Bajwa ਨੇ ਮਾਨ ਸਰਕਾਰ ਤੇ ਲਗਾਏ ਵੱਡੇ ਘੁਟਾਲੇ ਦੇ ਇਲਜ਼ਾਮ। ਬਾਜਵਾ ਨੇ ਕਿਹਾ, ਸਰਕਾਰ ਨੇ ਹੜ੍ਹਾਂ ਤੋਂ ਬਚਾਅ ਲਈ 250 ਕਰੋੜ ਖਰਚੇ। ਪੰਜਾਬ 'ਚ ਹੜ੍ਹਾਂ ਦੇ ਹਾਲਾਤ ਵੇਖ ਕੇ ਲੱਗ ਰਿਹਾ ਕਿ ਵੱਡਾ ਘੁਟਾਲਾ ਏ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੜ੍ਹਾਂ ਦੌਰਾਨ ਲੋਕਾਂ ਦੀ ਸਲਾਮਤੀ ਦੀ Akali Dal ਵੱਲੋਂ ਕੀਤੀ ਗਈ ਅਰਦਾਸ। Sukhbir Badal ਨੇ ਕਿਹਾ, ਇਹ ਸਿਰਫ ਕੁਦਰਤੀ ਆਫਤ ਨਹੀਂ, ਸਗੋਂ ਇਸ ਦੇ ਲਈ ਮੁੱਖ ਮੰਤਰੀ ਮਾਨ ਵੀ ਹਨ ਜ਼ਿੰਮੇਵਾਰ। Sukhbir Badal ਨੇ ਸੀਐਮ ਮਾਨ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਆਪਣਾ ਹੈਲੀਕਾਪਟਰ ਦੇਣ ਤੇ ਵੀ ਚੁੱਕੇ ਸਵਾਲ। ਸੁਖਬੀਰ ਨੇ ਕਿਹਾ ਕਿ ਕਿਸਾਨਾਂ ਨੂੰ ਹੈਲੀਕਾਪਟਰ ਨਹੀਂ, ਸਗੋਂ ਡੀਜ਼ਲ, ਜੀਸੀਬੀ ਤੇ ਟਰੈਕਟਰਾਂ ਦੀ ਲੋੜ। Raja Warring ਨੇ ਹੜ੍ਹਾਂ ਦੀ ਸਥਿਤੀ ਲਈ ਮਾਨ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਵੜਿੰਗ ਨੇ ਕਿਹਾ ਕਿ ਹੜ੍ਹ ਮਾਨ ਸਰਕਾਰ ਦੀ ਲਾਪਰਵਾਹੀ ਨਾਲ ਆਏ। ਜੇਕਰ ਸਮਾਂ ਰਹਿੰਦਿਆਂ ਪਾਣੀ ਛੱਡਿਆ ਜਾਂਦਾ ਤਾਂ ਅੱਜ ਨਹੀਂ ਹੋਣੇ ਸਨ ਮਾੜੇ ਹਾਲਾਤ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ 'ਚ ਮੀਂਹ ਕਾਰਨ 7 ਜ਼ਿਲ੍ਹੇ ਅਤੇ 150 ਤੋਂ ਵੱਧ ਪਿੰਡ ਹੜ੍ਹ ਦੀ ਲਪੇਟ 'ਚ ਆ ਚੁੱਕੇ ਨੇ। ਰਾਵੀ, ਬਿਆਸ ਅਤੇ ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਸੂਬੇ 'ਚ 30 ਅਗਸਤ ਤੱਕ ਸਾਰੇ ਸਕੂਲ ਬੰਦ ਨੇ। ਸੂਬੇ ਦੇ ਅਜਨਾਲਾ 'ਚ ਬਚਾਅ ਕਾਰਜਾਂ ਦੀ ਜ਼ਿੰਮੇਵਾਰੀ ਫੌਜ ਨੇ ਸੰਭਾਲ ਲਈ ਹੈ। ਇਸ ਦੌਰਾਨ FBS ਗੱਡੀਆਂ ਰਾਹੀਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਇਹਨਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਜ਼ਮੀਨ ਅਤੇ ਪਾਣੀ ਦੋਵਾਂ ਤੇ ਚੱਲਣ ਦੇ ਸਮਰੱਥ ਨੇ। ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਲੋਕਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਜਾਣ ਦੀ ਬੇਨਤੀ ਕੀਤੀ ਹੈ। ਪੰਜਾਬ ਪੁਲਿਸ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਆਪਣੇ ਘਰਾਂ ਤੋਂ ਬਾਹਰ ਆਉਣ। ਇਹਨਾਂ ਲੋਕਾਂ ਦੀ ਕਿਸ਼ਤੀਆਂ ਤੇ ਹੋਰ ਸਾਧਨਾਂ ਰਾਹੀਂ ਮਦਦ ਕੀਤੀ ਜਾ ਰਹੀ ਹੈ।
ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਧਰ ਬਾਹਰ ਆ ਜਾਓ। ਜੋ ਜ਼ਿਆਦਾ ਪਾਣੀ ਆ ਗਿਆ, ਫਿਰ ਤੁਹਾਡੇ ਕੋਲ ਇੱਥੋਂ ਨਿਕਲਿਆ ਨਹੀਂ ਜਾਣਾ, ਫਿਰ ਨੁਕਸਾਨ ਹੋ ਜਾਊਗਾ। ਤੁਹਾਨੂੰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਪਿੱਛੋਂ ਬਹੁਤ ਤੇਜ਼ ਆ ਰਿਹਾ ਤੇ ਨੁਕਸਾਨ ਹੋਊ ਤੁਹਾਡਾ, ਆਪਣੇ ਕਮਰਿਆਂ ਚੋਂ ਬਾਹਰ ਆ ਜਾਓ।
क्रिटिकल है, लेकिन हम लोग यहाँ पे प्रशासन पूरा अपनी जितनी मशीनरी है उसको उसके साथ लेके मौजूद है। NDRF की टीम्स भी हमारे पास पहुंची हुई हैं, रेस्क्यू ऑपरेशंस चल रही हैं, लेकिन पानी का बहाव जो है काफ़ी बढ़ गया है, पर इसका ना डिक्लाइनिंग ट्रेंड कुछ समय बाद शुरू होगा, तो ऐसे भी हम ना सोचे कि ये बढ़ता ही जाएगा। लेकिन जितना ये बढ़ गया है इसने काफ़ी जगह पे ब्रीच होके लोगों के घर तक पे पहुंच चुका है। उन लोगों को हम रेस्क्यू करने की कोशिश कर रहे हैं। आपकी ਰਾਹੀਂ ਮੈਂ, ਮਤਲਬ ਮੈਂ ਤੁਹਾਡੇ ਰਾਹੀਂ ਅਪੀਲ ਵੀ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਜਿੱਥੇ ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਕਾਈਂਡਲੀ ਬੋਟ ਰਾਹੀਂ ਅਸੀਂ ਤੁਹਾਨੂੰ ਰੈਸਕਿਊ ਕਰਨ ਆ ਰਹੇ ਹਾਂ, ਉੱਥੇ ਉੱਥੇ ਲੋਕਾਂ ਨੂੰ ਰਿਕੁਐਸਟ ਹੈ ਕਿ ਕਾਈਂਡਲੀ ਤੁਸੀਂ ਹੁਣ ਹੋਰ ਦੇਰੀ ਨਾ ਕਰੋ, because ਸਾਡੀਆਂ ਟੀਮ ਸਵੇਰ ਦੀਆਂ ਉੱਥੇ ਪਹੁੰਚੀਆਂ ਹੋਈਆਂ ਨੇ, ਨਾਲ ਚੱਲ ਪੜੋ।
मैम, फिलहाल कितने गांव प्रभावित हुए हैं फिलहाल?
फिलहाल अराउंड ਆਪਾਂ ਕਹਿ ਸਕਦੇ ਹਾਂ
हिंदी में। हाँ जी।
20 गांव हमारे प्रभावित हुए हैं। अभी रमदास शहर में भी कुछ पानी गया है, तो हम लोग इसको देख रहे हैं जी।
ਕਿੰਨੀਆਂ ਟੀਮਾਂ ਲੱਗੀਆਂ ਸਮਾਂ
ਹੋਈਆਂ ਲੱਗ ਰਿਹਾ ਰੈਸਕਿਊ ਵਾਸਤੇ? ਬੋਟਸ ਘੱਟ ਨੇ।
और भी बोट्स पहुंचाई जा रही हैं लोगों को?
बोट्स ना, हमारे पास एनडीआरएफ की एक पूरी टीम है, उसमें 30 लोग हैं और चार बोट्स हैं, जो कि अभी हमने स्पेशली घोनेवाल में प्रेस की हुई हैं इनटू सर्विस, because वहाँ पे लोग ज़्यादा हैं और वो ज़्यादा लो लाइंग है। इसके अलावा ऑलरेडी एनडीआरएफ से एक और कॉलम चल पड़ा है बठिंडा से, एंड हमारे पास आर्मी की भी एक कॉलम पहुंच रही है, तो बोट्स यहाँ पे बढ़ जाएंगी। इसलिए मैं लोगों से कहना चाहती हूँ कि कोई चिंता ना करें। जिसकी भी हमें लोकेशन भी आ रही है, साथ साथ में एनडीआरएफ टीम उसको रेस्क्यू करके ले आ रही है। विलेजेस से भी हमें ये हेल्प मिल रही है, लोकल्स जाके एनडीआरएफ की बोट में बैठ के लोगों को रेस्क्यू करके ले आ रहे हैं।
कोई बीएसएफ के जवान भी कोई फंसे हुए हैं, उनको भी?
बीएसएफ को भी हम हेल्प कर रहे हैं। उनकी कुछ बॉर्डर आउटपोस्ट हैं जो कि दरिया के एकदम साथ लगती थी, वो वहाँ पर कुछ इम्पैक्ट आया है, वहाँ पर भी हम मदद कर रहे हैं।
घोनेवाल में मैम आर्मी की भी कुछ गाड़ियां फंस गई हैं वहाँ पे।
हाँ जी, आर्मी के कुछ तीन ट्रक फंसे हैं, उनको अभी जल्द ही निकाल दिया जाएगा।
ਕਾਂਗਰਸ ਦੇ ਸੀਨੀਅਰ ਆਗੂ Partap Singh Bajwa ਤੇ ਸੁਖਜਿੰਦਰ ਸਿੰਘ ਰੰਧਾਵਾ ਅੱਜ ਦੀਨਾਨਗਰ ਵਿਖੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਪਹੁੰਚੇ। ਇਸ ਮੌਕੇ ਬਾਜਵਾ ਨੇ ਕਿਹਾ ਕਿ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਵਿਧਾਨ ਸਭਾ 'ਚ 250 ਕਰੋੜ ਦੀ ਲਾਗਤ ਨਾਲ 8000 ਕਿਲੋਮੀਟਰ ਡਰੇਨਾਂ ਤੇ 74 ਜਗ੍ਹਾ ਤੋਂ ਬੰਨ੍ਹ ਮਜ਼ਬੂਤ ਕਰਨ ਦਾ ਦਾਅਵਾ ਕੀਤਾ ਸੀ। ਹੁਣ ਹੜ੍ਹਾਂ ਦੀ ਮਾਰ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਇਹ ਇੱਕ ਵੱਡਾ ਘੁਟਾਲਾ ਹੈ। ਬਾਜਵਾ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਨੇ ਕੱਲ੍ਹ ਆਪਣਾ ਹੈਲੀਕਾਪਟਰ ਦੇਣ ਦੀ ਗੱਲ ਕਹੀ ਸੀ, ਪਰ ਉਸ ਹੈਲੀਕਾਪਟਰ ਨਾਲ ਰੈਸਕਿਊ ਦਾ ਕੰਮ ਨਹੀਂ ਕੀਤਾ ਜਾ ਸਕਦਾ। ਇਸ ਮੁਸੀਬਤ ਵੇਲੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਵੀ ਕਿਧਰੇ ਨਜ਼ਰ ਨਹੀਂ ਆ ਰਹੇ।
ਤੁਸੀਂ ਸਾਨੂੰ ਹਾਊਸ ਦੇ ਵਿੱਚ, ਗੋਇਲ ਸਾਹਿਬ, ਬੜੀਆਂ ਤਸੱਲੀਆਂ ਦਵਾਈਆਂ ਸੀ ਕਿ 8000 ਕਿਲੋਮੀਟਰ ਅਸੀਂ ਡਰੇਨਾਂ ਤੇ 74 ਜਗ੍ਹਾ ਤੋਂ ਅਸੀਂ ਬੰਨ੍ਹ ਮਜ਼ਬੂਤ ਕੀਤੇ, ਜਿਨ੍ਹਾਂ ਵਿੱਚ ਆ ਵੀ ਆਉਂਦੇ ਨੇ। 74 ਜਗ੍ਹਾ ਤੇ 250 ਕਰੋੜ ਰੁਪਈਆ ਖਰਚਿਆ। ਸਾਨੂੰ ਤੇ ਨਹੀਂ ਨਜ਼ਰ ਆਂਦਾ, ਚੁਆਨੀ ਵੀ ਤੁਹਾਡੇ ਮਹਿਕਮੇ ਨੇ ਤਾਂ ਤੁਸੀਂ ਲਾਈ ਹੋ। ਤੁਸੀਂ ਜਵਾਬਦੇਹ ਹੋ ਗੋਇਲ ਸਾਹਿਬ, ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਖੇਤ ਮਜ਼ਦੂਰ ਦੇ ਜਵਾਬਦੇਹ ਹੋ। ਤੁਸੀਂ ਇਹ ਗੱਲ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਉੱਥੇ ਇਹ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਮਹਿਕਮੇ ਨੇ ਕੀਤਾ, ਪਿੱਛੇ 75 ਸਾਲਾਂ 'ਚ ਨਹੀਂ ਸੀ ਹੋਇਆ। ਤੇ ਮੈਂ ਹੁਣ ਤਾਈਦ ਕਰਨਾ ਕਿ ਬਿਲਕੁਲ ਗੱਲ ਉਹ ਸੱਚ ਨਿਕਲੀ ਹੈ। ਮਸ਼ੀਨਾਂ ਆਈਆਂ, ਫੋਟੋਆਂ ਲਈਆਂ, ਕਾਗਜ਼ੀ ਪੱਤਰੀ ਬਿੱਲ ਪਾਤੇ ਤੇ ਪੈਸੇ ਸਾਰੇ ਖਾਧੇ ਗਏ ਨੇ। ਵੱਡਾ ਸਕੈਮ ਹੋਇਆ।
ਇਹਦੇ ਤੁਸੀਂ ਜਵਾਬਦੇਹ ਹੋ, Bhagwant Mann ਵੀ ਜਵਾਬਦੇਹ ਤੇ ਕੇਜਰੀਵਾਲ ਵੀ ਜਵਾਬਦੇਹ ਤੇ ਗੋਇਲ ਸਾਹਿਬ ਤੁਸੀਂ ਵੀ ਜਵਾਬਦੇਹ ਹੋ। ਵੇਖੋ ਹਾਲ, ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ। ਤੁਸੀਂ 2 ਦਿਨ ਪਹਿਲੇ ਇੱਥੋਂ ਹੋ ਕੇ ਗਏ, ਇੱਥੇ ਆਏ ਸਨ ਜੀ? ਇਸ ਜਗ੍ਹਾ ਇੱਥੇ ਤੁਸੀਂ ਆਏ ਹੀ ਨਹੀਂ।
ਇੱਥੇ ਨਹੀਂ ਆਏ।
ਸਾਡੇ ਏਰੀਆ 'ਚ ਵੀ 5-7 ਮਿੰਟ ਲਾਏ, 5-7 ਮਿੰਟ ਹੋਰ ਲਾਏ ਨੇ।
ਭੈਣੀ ਮੀਰਮਾ ਦੀ ਪੁਲੀ ਪੈਂਦੀ ਹੈ ਜੀ, ਉੱਥੇ ਗਏ ਸੀ।
ਬਸ ਉਹੀ ਮੈਂ ਦੱਸੀ ਜਾਂਦਾ। ਨਿਰਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਨਿਰੀ ਮਿੱਟੀ ਸੁੱਟ ਕੇ ਵਾਪਸ ਚਲੇ ਗਏ ਨੇ। ਫਟਕਾਰ ਇਹਨਾਂ ਨੂੰ ਜ਼ਬਰਦਸਤ। ਅੱਜ ਸਤੌਜ ਪਿੰਡ ਵੀ Bhagwant Mann ਦਾ ਡੁੱਬਿਆ, ਉਹਦਾ ਆਪਣਾ ਪਿੰਡ ਡੁੱਬ ਗਿਆ। ਸਿੰਘਾਸਨ ਡੋਲ ਰਿਹਾ, ਰਿਆਸਤ ਡੁੱਬ ਗਈ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ, ਪਰਮਾਤਮਾ ਦੇ ਸਹਾਰੇ ਛੱਡ ਦਿੱਤੇ ਕਿ ਲਓ ਜੀ, ਤੁਸੀਂ ਹੁਣ ਪਰਮਾਤਮਾ ਦੇ ਸਹਾਰੇ। ਅੱਜ ਨਜ਼ਰ ਆਂਦਾ ਕੋਈ ਕਿਸੇ ਕਿਸਮ ਦੀ ਸਰਕਾਰ ਇੱਥੇ ਹੈ। ਕੱਲ ਹੈਲੀਕਾਪਟਰ ਛੱਡ ਕੇ ਗਿਆ, ਵੇਖੋ ਕਿੱਡੇ ਅਫਸੋਸ ਦੀ ਗੱਲ ਹੈ। ਇਹ ਕਹਿੰਦਾ ਅਚਾਨਕ ਮੈਨੂੰ ਸੁੱਝੀ, ਮੈਂ ਹੈਲੀਕਾਪਟਰ ਛੱਡ ਜਾਵਾਂ। ਉਹ ਮਾਨ ਸਾਹਿਬ, 11:30 ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅੰਮ੍ਰਿਤਸਰ ਤੋਂ ਰੂਟ ਲੱਗਾ ਸੀ ਪੁਲਿਸ ਦਾ, ਅਚਾਨਕ ਤੁਹਾਨੂੰ ਕਿੱਥੋਂ ਸੁੱਝ ਗਈ? ਤੇ ਇਹ ਕੋਈ ਰੈਸਕਿਊ ਹੈਲੀਕਾਪਟਰ ਨਹੀਂ ਹੈ। ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ, ਜਿਹਦੇ ਵਿੱਚ ਬੰਦੇ ਵੀ, ਬਜ਼ੁਰਗ ਵੀ, ਨੌਜਵਾਨ ਬੱਚੇ ਵੀ, ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀ, ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ। ਇਹ ਤਾਂ ਰੈਗੂਲਰ ਪੈਸੇਂਜਰ ਪਲੇਨ, ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੇ ਹੀ ਨਹੀਂ ਬਹਿ ਸਕਦੇ। ਫਰਾਡ ਮਾਰ ਗਿਆ, ਝੂਠ ਬੋਲ ਗਿਆ, ਕੁਫਰ ਤੋਲ ਗਿਆ। ਜੋ ਤੁਹਾਡੀ ਪਹਿਚਾਨ ਬਣੀ ਪੀਆਰ, ਝੂਠੀ ਪਬਲਿਸਿਟੀ ਕਰਨੀ ਤੇ ਪੀਆਰ ਕਰਨਾ। ਅੱਜ ਮੈਂ ਪੁੱਛਣਾ ਚਾਹੁੰਦਾ ਰੰਧਾਵਾ ਸਾਹਿਬ, ਸਾਰੇ ਸਾਥੀਆਂ ਸਮੇਤ, ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ? ਅੱਜ ਉਹ ਜਿਹੜਾ ਸਿਸੋਦੀਆ ਉਹ ਕਿੱਥੇ ਨੇ? ਜਿਹੜੀ ਪਾੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮ ਝਾਮ ਕੀ ਸੀ, ਡੰਡ ਭੇਟ ਜਿਹੜਾ ਹੈ, ਝੂਠ ਸੱਚ, ਮਾਰ ਕੁਟਾਈ, ਕੋਈ ਦੱਸੋ ਤੇ ਸਹੀ ਹੈ, ਕਿੱਥੇ ਹੋ ਤੁਸੀਂ ਦੋਨੋਂ ਜਾਣੇ?
ਮਾਰ ਕੁਟਾਈ,
ਸ਼੍ਰੋਮਣੀ Akali Dal ਵੱਲੋਂ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਲੈਂਡ ਪੂਲਿੰਗ ਪਾਲਿਸੀ ਦੇ ਵਾਪਸ ਹੋਣ ਤੇ ਸ਼ੁਕਰਾਨੇ ਅਤੇ ਪੰਜਾਬ 'ਚ ਹੜ੍ਹਾਂ ਦੌਰਾਨ ਲੋਕਾਂ ਦੀ ਸਲਾਮਤੀ ਦੀ ਅਰਦਾਸ ਕੀਤੀ ਗਈ। Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਸਿਰਫ ਕੁਦਰਤੀ ਆਫਤ ਨਹੀਂ, ਸਗੋਂ ਇਸ ਦੇ ਲਈ ਮੁੱਖ ਮੰਤਰੀ ਮਾਨ ਵੀ ਜ਼ਿੰਮੇਵਾਰ ਨੇ। ਸਰਕਾਰ ਨੇ ਬਰਸਾਤਾਂ ਤੋਂ ਪਹਿਲਾਂ ਡਰੇਨਾਂ ਦੀ ਸਫਾਈ ਤੱਕ ਨਹੀਂ ਕੀਤੀ। ਇਸ ਦੇ ਨਾਲ ਹੀ ਉਹਨਾਂ ਸੀਐਮ ਮਾਨ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਆਪਣਾ ਹੈਲੀਕਾਪਟਰ ਦੇਣ ਤੇ ਵੀ ਸਵਾਲ ਚੁੱਕੇ। Sukhbir Badal ਨੇ ਕਿਹਾ ਕਿ ਕਿਸਾਨਾਂ ਨੂੰ ਹੈਲੀਕਾਪਟਰ ਨਹੀਂ, ਸਗੋਂ ਡੀਜ਼ਲ, ਜੇਸੀਬੀ ਅਤੇ ਟਰੈਕਟਰ ਟਰਾਲੀਆਂ ਦੀ ਲੋੜ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਨਾ ਦਿੱਤਾ ਤਾਂ Akali Dal ਸਰਕਾਰ ਖਿਲਾਫ ਸੰਘਰਸ਼ ਦੀ ਅਗਲੀ ਮੀਟਿੰਗ 'ਚ ਫੈਸਲਾ ਕਰੇਗਾ।
ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਜਾਨਵਰਾਂ ਦੀਆਂ ਮੌਤਾਂ ਹੋ ਗਈਆਂ, ਕੋਈ ਬਾਂਹ ਫੜ ਨਹੀਂ ਆਇਆ। ਇਕੱਲੇ ਵਿਚਾਰੇ ਕਿਸਾਨ ਗਰੀਬ ਲੱਗੇ ਐ ਉਹ ਆਪਣੇ ਕੋਲੋਂ। ਜਿਹੜੀ ਵੱਡੀ ਦੁੱਖ ਦੀ ਹੋਰ ਵੀ ਗੱਲ ਹੈ, ਦੇਖੋ ਬੰਦ ਰੋਕਣ ਵਾਸਤੇ, ਸਟਰੈਂਥਨ ਕਰਨ ਵਾਸਤੇ ਲੋਕਾਂ ਨੇ, ਕਿਸਾਨਾਂ ਨੇ, ਗਰੀਬਾਂ ਨੇ ਇੱਕ ਕਿੱਲੇ ਮਗਰ 1000 ਰੁਪਏ ਇਕੱਠਾ ਕਰਕੇ ਉਹ ਆਪ ਕਰ ਰਹੇ ਹੈ। ਮੈਂ Bhagwant Mann ਨੂੰ ਕਹਿਣਾ ਚਾਹਣਾ ਹੈ, ਤੇਰੇ ਹੈਲੀਕਾਪਟਰ ਦਾ ਅਸੀਂ ਅਚਾਰ ਪਾਉਣਾ? ਡਰਾਮਾ ਕਰਨਾ ਛੱਡ ਦੇ। ਆਹੀ ਤੁਹਾਡੀ ਸੋਚ ਹੈ। Bhagwant Mann ਨੂੰ ਇੰਨਾ ਹੀ ਨਹੀਂ ਪਤਾ, ਇੱਥੇ ਹੈਲੀਕਾਪਟਰ ਦੀ ਲੋੜ ਨਹੀਂ, ਕਿਸਾਨਾਂ ਨੂੰ, ਗਰੀਬਾਂ ਨੂੰ, ਉਸ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋੜ ਹੈ, ਉੱਥੇ ਜੇਸੀਬੀ ਦੀ ਲੋੜ ਹੈ, ਟਰੈਕਟਰਾਂ ਦੀ ਲੋੜ ਹੈ, ਟਰਾਲੀਆਂ ਦੀ ਲੋੜ ਹੈ, ਬੈਗ ਦੀ ਲੋੜ ਹੈ, ਮਿੱਟੀ ਪਾਉ ਕੇ ਬੰਦ ਬਣਾਉਣ ਦੀ ਲੋੜ ਹੈ। ਹੈਲੀਕਾਪਟਰ ਤੇ ਦੋ ਪੈਕੇਟ ਸਿੱਟਣ ਦੇ ਵਾਸਤੇ ਮੁੱਖ ਮੰਤਰੀ ਨੇ ਟਿੱਚਰਾਂ ਕੀਤੀਆਂ। ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ। ਆ ਸਹੀ ਮਾਇਨੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿਸ ਸੋਚ ਦਾ ਮੁੱਖ ਮੰਤਰੀ, ਉਹਨੂੰ ਆਹੀ ਨਹੀਂ ਪਤਾ ਕਿ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਮੈਂ ਹੁਣ ਵੀ ਕਹਿੰਦਾ ਮੁੱਖ ਮੰਤਰੀ ਨੂੰ ਕਿ ਸਾਰਾ ਕੰਮ ਛੱਡ ਕੇ, ਸਾਰੇ ਮਹਿਕਮਿਆਂ ਦੀ ਡਿਊਟੀ, ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਹੈ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ। ਉੱਥੇ ਬਿਮਾਰੀ ਫੈਲ ਰਹੀ ਹੈ, ਜਾਨਵਰ ਮਰ ਗਏ ਹੈ। ਤੇ ਨਾਲੇ ਮੈਂ ਇੱਕ Akali Dal ਤਰਫੋਂ ਮੈਂ ਚੇਤਾਵਨੀ ਵੀ ਦੇਣਾ ਚਾਹਣਾ ਹੈ, ਜੇ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ ਕਿਸਾਨਾਂ ਨੂੰ, ਗਰੀਬ ਨੂੰ, ਪਸ਼ੂਆਂ ਦਾ ਮੁਆਵਜ਼ਾ ਤੇ ਲੈ ਕੇ ਜੋ ਜੋ ਵਾਅਦੇ ਕੀਤੇ ਨਾ ਕੀਤੇ, ਇੱਕ ਮਹੀਨੇ ਬਾਅਦ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਐਕਸ਼ਨ ਪਲਾਨ ਸੋਚਾਂਗੇ ਕਿ ਇਸ ਸਰਕਾਰ ਨੂੰ ਜਿਵੇਂ ਲੈਂਡ ਪੂਲਿੰਗ 'ਚ ਇਹਨਾਂ ਨੂੰ ਝੁਕਣਾ ਪਿਆ, ਪੰਜਾਬ ਦੇ ਲੋਕਾਂ ਸਾਹਮਣੇ ਝੁਕਾਵਾਂਗੇ ਤੇ ਸਾਰਾ ਪੈਸਾ ਕੰਪਨਸੇਸ਼ਨ ਜਿੰਨਾ ਤੱਕ ਨਹੀਂ ਦਿੰਦੇ, ਉਹ ਇੱਕ ਪਲਾਨ ਬਣਾਵਾਂਗੇ। Thank you.
Shiromani Akali Dal ਦੇ ਪ੍ਰਧਾਨ Sukhbir ਸਿੰਘ ਬਾਦਲ ਅੱਜ ਤਰਨਤਾਰਨ ਵਿਖੇ ਆਪਣੀ ਪਾਰਟੀ ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅੱਜ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ, ਪਰ Bhagwant Mann ਤੇ ਕੇਜਰੀਵਾਲ ਨੂੰ ਇਸ ਦੀ ਕੋਈ ਪਰਵਾਹ ਨਹੀਂ ਹੈ। Bhagwant Mann 10 ਦਿਨਾਂ ਬਾਅਦ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਪਹੁੰਚੇ ਤੇ ਉਸ ਨੇ ਆਪਣਾ ਹੈਲੀਕਾਪਟਰ ਦੇਣ ਦਾ ਨਾਟਕ ਕੀਤਾ। Sukhbir Badal ਨੇ ਕਿਹਾ ਕਿ ਮਾਨ ਨੇ ਲੋਕਾਂ ਨੂੰ ਰਾਹਤ ਅਤੇ ਮੁਆਵਜ਼ਾ ਦੇਣ ਦੀ ਕੋਈ ਗੱਲ ਨਹੀਂ ਕੀਤੀ।
ਹੁਣ ਝਾੜੂ ਵਾਲੇ ਇੱਥੋਂ ਜਿੱਤ ਕੇ ਗਏ, ਹਾਲਾਤ ਕੀ ਹੈ? ਆਪਾਂ ਸਪੀਚਾਂ ਕਰਦੇ ਆਂ, ਅਰਦਾਸ ਵੀ ਕਰਦੇ ਆਂ, ਰਾਜ ਕਰੇਗਾ ਖਾਲਸਾ। ਖਾਲਸਿਆਂ ਨੇ ਰਾਜ ਕੇਜਰੀਵਾਲ ਨੂੰ ਦੇਤਾ ਤੇ ਕੇਜਰੀਵਾਲ ਉਹਨਾਂ ਨੂੰ ਫਿਕਰ ਹੈ ਕੋਈ ਪੰਜਾਬ ਦਾ? ਆ Bhagwant Mann ਨੂੰ ਕੋਈ ਫਿਕਰ ਹੈ? ਮੈਨੂੰ ਲੱਗਦਾ ਪਹਿਲਾ ਮੁੱਖ ਮੰਤਰੀ ਹੈ ਪੂਰੇ ਪੰਜਾਬ ਦਾ ਜਿਹਨੇ ਬਾਲ ਕੱਟੇ ਹੈ, ਜਿਹਦਾ ਕੋਈ ਸਿੱਖੀ ਸਰੂਪ ਚ ਨੇੜੇ ਤੇੜੇ ਨਹੀਂ, ਜਿਹਨੂੰ ਕੋਈ ਫਿਕਰ ਨਹੀਂ। ਕੱਲ ਤੁਸੀਂ ਦੇਖੋ ਬੰਦੇ ਦੀ ਦਿਮਾਗ ਕਿੱਡਾ ਪਾਗਲ ਹੈ, ਸ਼ਰਮ ਆਉਂਦੀ ਕਹਿੰਦੇ ਕਿ ਇਹ ਜਿਹਾ ਮੁੱਖ ਮੰਤਰੀ ਹੈ।
ਪਿਛਲੇ 20 ਦਿਨਾਂ 'ਚ ਪੰਜਾਬ 'ਚ ਹੜ੍ਹ ਆਏ ਹੈ, ਪਿੰਡਾਂ ਦੇ ਪਿੰਡ ਤਬਾਹ ਹੋ ਗਏ। ਮੈਂ ਤਾਂ ਆਪ ਜਾ ਕੇ ਆਇਆ ਉੱਥੇ। ਲੋਕਾਂ ਨੂੰ ਬੰਨ੍ਹ ਬੰਨ੍ਹਣ ਵਾਸਤੇ, ਜੇ ਬੰਨ੍ਹ ਸਰਕਾਰ ਹੁੰਦੀ ਤਾਂ ਬੰਨ੍ਹ ਬੰਨ੍ਹ ਲੈਂਦੀ ਤਾਂ ਬਚ ਜਾਣੇ ਸੀ ਅੱਜ। ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਮੰਤਰੀ, ਇੱਕ ਬੰਦਾ ਨਹੀਂ ਆਇਆ। ਉਹ ਤਾਂ ਲੋਕਾਂ ਨੇ ਆਪਣੇ ਆਪ ਹਜ਼ਾਰ ਹਜ਼ਾਰ ਰੁਪਏ ਇਕੱਠਾ ਕਰਕੇ ਬੰਨ੍ਹ ਬੰਨ੍ਹੇ। ਤੇ ਮੁੱਖ ਮੰਤਰੀ ਆ ਕੇ ਕੱਲ੍ਹ ਕਹਿੰਦਾ, ਉਹ ਤਾਂ ਪਹਿਲੇ ਤਾਂ ਜਦੋਂ ਬੰਨ੍ਹ ਤਬਾਹੀ ਹੋ ਰਹੀ ਸੀ, ਆਪਣੀ ਘਰਵਾਲੀ ਨੂੰ ਲੈ ਕੇ ਤਾਮਿਲਨਾਡੂ ਛੁੱਟੀ ਤੇ ਸੀ। ਹੁਣ ਕੱਲ੍ਹ ਆ ਕੇ ਕਹਿੰਦਾ, ਐ ਨਹੀਂ ਕਿਹਾ ਕਿ ਮੈਂ ਮੁਆਵਜ਼ਾ ਦਊਂਗਾ, ਮੈਂ ਇਹ ਕਰੂੰਗਾ, ਮੈਂ ਉਹ ਕਰੂੰਗਾ। ਕਹਿੰਦਾ ਜੀ ਮੈਂ ਆਪਣਾ ਹੈਲੀਕਾਪਟਰ ਛੱਡ ਕੇ ਜਾ ਰਿਹਾ, ਆਹ ਹੈਲੀਕਾਪਟਰ ਤੁਹਾਡੀ ਮਦਦ ਕਰੂਗਾ। ਹੈਲੀਕਾਪਟਰ ਤੋਂ ਅਚਾਰ ਪਾਉਣਾ ਆਪਾਂ? ਉਹਨੂੰ ਇਹ ਨਹੀਂ ਪਤਾ ਮੁੱਖ ਮੰਤਰੀ ਹੋਏ। ਇੱਥੇ ਤਾਂ ਸਰਕਾਰ ਦੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਡੈਮ ਬਣਾ ਦਿੰਦੀਆਂ, ਲਿਆਓ ਮਸ਼ੀਨਾਂ, ਕੱਢੋ ਬੰਨ੍ਹ, ਰੋਕੋ, ਬਣਾਓ। ਇੱਥੇ ਟਰੈਕਟਰਾਂ ਵਾਸਤੇ ਡੀਜ਼ਲ ਖੋਲ੍ਹ ਦਿਓ, ਉੱਥੇ ਡਾਕਟਰ ਭੇਜ ਦਿਓ, ਦਵਾਈਆਂ ਭੇਜ ਦਿਓ, ਮੁਆਵਜ਼ੇ ਦੇ ਦਿਓ। ਤੁਸੀਂ ਦੇਖੋ, 10,000 ਕਰੋੜ ਰੁਪਈਆ ਇੱਕ ਫੰਡ ਹੁੰਦਾ, ਡਿਜ਼ਾਸਟਰ ਰਿਲੀਫ ਫੰਡ, ਉਹ ਅਲੱਗ ਹੁੰਦਾ, ਰੱਖਿਆ ਹੀ ਹੁੰਦਾ। ਜਦੋਂ ਕੋਈ ਆਫਤ ਆ ਜੇ, ਉਸ ਫੰਡ ਚੋਂ ਜਿੰਨਾ ਪੈਸਾ ਕੱਢ ਲਓਗੇ, ਓਨਾ ਹੀ ਪੈਸਾ ਸੈਂਟਰ ਵਿੱਚ ਪਾ ਦਿੰਦਾ ਹੁੰਦਾ ਹੈ। ਉਹ ਪਰਮਨੈਂਟ ਫੰਡ ਹੈ, ਪਰਮਨੈਂਟ ਫੰਡ ਹੈ, ਡਿਜ਼ਾਸਟਰ ਰਿਲੀਫ ਫੰਡ। ਹੁਣ 10,000 ਕਰੋੜ ਰੱਖੀ ਬੈਠੇ ਹੈ, ਦੁਆਨੀ ਕੱਢੀ ਨਹੀਂ। ਪਿਛਲੇ 3 ਸਾਲਾਂ ਦੇ ਅੰਦਰ ਸਾਡੇ ਉਧਰ ਨਰਮਾ ਤਬਾਹ ਹੋ ਗਿਆ ਸੀ, ਘੱਗਰ 'ਚ ਵੀ ਤਬਾਹੀ ਲਿਆਂਦੀ ਸੀ, 1 ਰੁਪਈਆ ਨਹੀਂ ਭੇਜਿਆ ਇੱਕ ਹਾਲੇ 3.5 ਸਾਲਾਂ 'ਚ। ਆ ਕੋਈ ਮੁੱਖ ਮੰਤਰੀ ਹੈ, ਰਾਜ ਹੈ?
ਜਲੰਧਰ ਵਿਖੇ ਸੰਵਿਧਾਨ ਬਚਾਓ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਸੂਬੇ 'ਚ ਹੜ੍ਹਾਂ ਦੀ ਸਥਿਤੀ ਲਈ ਮਾਨ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ। ਵੜਿੰਗ ਨੇ ਕਿਹਾ ਕਿ ਪੰਜਾਬ 'ਚ ਹੜ੍ਹ ਮਾਨ ਸਰਕਾਰ ਅਤੇ ਅਧਿਕਾਰੀਆਂ ਦੀ ਲਾਪਰਵਾਹੀ ਨਾਲ ਆਏ ਨੇ। ਜੇਕਰ ਸਮਾਂ ਰਹਿੰਦਿਆਂ ਡੈਮਾਂ ਤੋਂ ਥੋੜ੍ਹਾ-ਥੋੜ੍ਹਾ ਪਾਣੀ ਛੱਡਿਆ ਜਾਂਦਾ ਤਾਂ ਅੱਜ ਪੰਜਾਬ ਦੇ ਇਹ ਹਾਲਾਤ ਨਹੀਂ ਹੋਣੇ ਸਨ। ਵੜਿੰਗ ਮੁਤਾਬਕ ਸਰਕਾਰ ਨੂੰ ਇਸ ਸਥਿਤੀ ਬਾਰੇ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਸਰਕਾਰ ਨੇ ਹੜ੍ਹਾਂ ਨੂੰ ਰੋਕਣ ਲਈ ਕੋਈ ਅਗਾਊਂ ਪ੍ਰਬੰਧ ਵੀ ਨਹੀਂ ਕੀਤੇ। ਵੜਿੰਗ ਨੇ ਇਹ ਵੀ ਕਿਹਾ ਕਿ ਹਰ ਸਾਲ ਬਰਸਾਤ ਦੇ ਮੌਸਮ ਤੋਂ ਪਹਿਲਾਂ ਡਰੇਨਾਂ ਦੀ ਸਫਾਈ ਕੀਤੀ ਜਾਣੀ ਚਾਹੀਦੀ ਹੈ।
ਅੱਜ ਅਸੀਂ ਇਹ ਸਭਾ ਕੈਂਸਲ ਕਰਨ ਲੱਗੇ ਸਾਂ। ਮਹਿਲਾ ਕਾਂਗਰਸ ਦੇ ਵੀ ਇੱਥੇ ਬੈਠੇ ਨੇ ਸਾਰੇ ਸਾਥੀ, ਕਿਉਂਕਿ ਮੈਂ, ਚੰਨੀ ਸਾਹਿਬ, ਪ੍ਰਗਟ ਸਾਹਿਬ ਤੇ ਜ਼ਿਲ੍ਹੇ ਪ੍ਰਧਾਨਾਂ ਨੇ ਪਹਿਲਾਂ ਸਾਡੇ ਮਨ ਨੂੰ ਇਹ ਗੱਲ ਪਹੁੰਚੀ ਕਿ ਅੱਜ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਹੈ। ਪੰਜਾਬ ਦੇ ਵਿੱਚ ਹੜ੍ਹਾਂ ਦਾ ਜੋ ਜ਼ੋਰ ਫੜਿਆ ਗਿਆ ਜਾਂ ਹਾਲਾਤ ਐਸੇ ਹੋ ਗਏ ਕਿ ਅਸੀਂ ਇਹ ਸਭਾ ਨੂੰ ਕੈਂਸਲ ਕਰ ਦਈਏ। ਫਿਰ ਇੱਕ ਦੋਆਂ ਨੇ ਸਲਾਹ ਕੀਤੀ ਕਿ ਕਈ ਵਾਰੀ ਇਹ ਪ੍ਰੋਗਰਾਮ ਕੈਂਸਲ ਹੋ ਗਿਆ ਹੈ, ਇਸ ਕਰਕੇ ਇਸ ਤੋਂ ਬਾਅਦ ਅਸੀਂ ਹੜ੍ਹ ਜਿਹੜੇ ਪੀੜਤ ਇਲਾਕਿਆਂ ਦਾ ਦੌਰਾ ਵੀ ਕਰਨਾ ਹੈ, ਇੱਥੋਂ ਚੱਲਾਂਗੇ। ਲੇਕਿਨ ਠੀਕ ਕਿਹਾ ਚੰਨੀ ਸਾਹਿਬ ਹੋਰਾਂ ਨੇ, ਮੈਂ ਸੰਵਿਧਾਨ ਦੀ ਗੱਲ ਬਾਅਦ ਚ ਕਰਾਂਗਾ। ਇਹਨਾਂ ਨੇ ਕਿਹਾ ਇਹ ਹੜ੍ਹ ਸਰਕਾਰ ਕਰਕੇ ਆਉਂਦੇ ਐ, ਇਹ ਸਰਕਾਰ ਦੀ ਗਲਤੀ ਹੈ। ਮੈਨੂੰ ਅੱਜ ਹੀ ਕਿਸੇ ਨੇ ਦੱਸਿਆ, ਹਰਦੀਪ ਸਿੰਘ ਕਿੰਗਰਾ IRS ਹੈ ਸਾਡਾ, ਉਹ ਕਹਿੰਦਾ ਮੈਂ ਡੈਮ ਤੇ ਗਿਆ ਸੀ ਕੁਝ ਦਿਨ ਪਹਿਲਾਂ, ਭਾਖੜਾ ਡੈਮ ਤੇ, ਤੇ ਭਾਖੜਾ ਡੈਮ ਤਾਰੀਆਂ ਤੇ ਸੀ, ਮਤਲਬ ਕਿ ਪਾਣੀ ਨਾਲ ਫੁੱਲ ਭਰਿਆ ਸੀ। ਤੇ ਮੈਂ ਉੱਥੋਂ ਦੇ ਇੰਜੀਨੀਅਰ ਨੂੰ ਇਹ ਗੱਲ ਕਹੀ ਕਿ ਪਾਣੀ ਛੱਡ ਦਿਓ, ਦੋ ਟਰਬਾਈਨਾਂ ਚੱਲ ਰਹੀਆਂ। ਉਹਨਾਂ ਨੇ ਕਿਹਾ ਪਾਣੀ ਦੀ ਅੱਗੇ ਖੇਤੀ ਨੂੰ ਲੋੜ ਨਹੀਂ। ਉਹਨਾਂ ਨੇ ਕਿਹਾ ਪਾਣੀ ਸਤਲੁਜ ਚ ਪਾ ਕੇ ਥੋੜਾ ਥੋੜਾ ਪਾਕਿਸਤਾਨ ਨੂੰ ਛੱਡ ਦਿਓ ਹੌਲੀ ਹੌਲੀ, ਤਾਂ ਜੋ ਡੈਮ ਖਾਲੀ ਰਹਿਣ ਤੇ ਆਪਣਾ ਜੇ ਹੜ੍ਹਾਂ ਦਾ ਪਾਣੀ ਵੀ ਆ ਜਾਏਗਾ ਤਾਂ ਡੈਮ ਜਿਹੜਾ ਭਾਖੜਾ ਤੇ ਪੌਂਗ ਡੈਮ ਹੈ ਸੰਭਾਲ ਲੈਣਗੇ। ਲੇਕਿਨ ਸਰਕਾਰ ਤਾਂ ਚੁਟਕਲਿਆਂ ਤੇ ਮਸ਼ਹੂਰੀਆਂ ਦੇ ਵਿੱਚ ਮਸਰੂਫ ਨੇ ਮਾਨ ਸਾਹਿਬ, ਧਿਆਨ ਨਾ ਦਿੰਦੇ ਹੋਏ ਉਹ ਡੈਮ ਨੱਕੋ ਨੱਕ ਸੀਗਾ। ਤੇ ਅੱਜ ਹੁਣੇ ਮੈਂ ਨਿਊਜ਼ 18 ਦੀ ਖਬਰ ਸੁਣੀ ਹੈ, ਕਹਿੰਦੇ ਜਿਹੜੇ ਫਲੱਡ ਗੇਟ ਹੈ ਅੱਜ ਭਾਖੜਾ ਡੈਮ ਦੇ ਖੋਲ੍ਹਣੇ ਪਏ ਹੈ, ਜਿਹਦੇ ਨਾਲ ਪੰਜਾਬ ਦਾ ਹੋਰ ਭਾਰੀ ਨੁਕਸਾਨ ਹੋ ਸਕਦਾ ਹੈ। ਇਹ ਸਰਕਾਰ ਦੀ ਮੈਂ ਨਿੰਦਾ ਕਰਨਾ ਚਾਹੁੰਦਾ ਔਰ ਮੁੱਖ ਮੰਤਰੀ ਦੀ ਨਿੰਦਾ ਕਰਨਾ।
ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਮਦਦ ਲਈ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਵੱਲੋਂ ਅੱਜ ਤੋਂ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਇਸ ਦੇ ਨਾਲ ਹੀ ਲੋਕਾਂ ਦੀ ਮਦਦ ਲਈ ਰਾਸ਼ਨ ਤੇ ਹੋਰ ਜ਼ਰੂਰੀ ਸਮਾਨ ਨਾਲ ਭਰਿਆ ਇੱਕ ਟਰੱਕ ਰਵਾਨਾ ਕੀਤਾ ਗਿਆ। ਮਹਿਲਾ ਵਿੰਗ ਦੀ ਪ੍ਰਧਾਨ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਕਿਹਾ ਕਿ ਇਹਨਾਂ ਮੈਡੀਕਲ ਕੈਂਪਾਂ 'ਚ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਹੀ ਮਹਿਲਾਵਾਂ ਨੂੰ ਸੈਨੀਟਰੀ ਪੈਡ ਦਿੱਤੇ ਜਾਣਗੇ। ਡਾਕਟਰ ਅਰੋੜਾ ਨੇ ਕਿਹਾ ਕਿ ਮਹਿਲਾਵਾਂ ਦੀ ਸਿਹਤ ਦਾ ਖਾਸ ਖਿਆਲ ਰੱਖਿਆ ਜਾਵੇਗਾ। ਅਸੀਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਵਾਂਗੇ।
ਪਾਰਟੀ ਦੀ ਸਰਕਾਰ ਵੱਲੋਂ, ਸਾਡੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਵੱਲੋਂ ਆਪਣੀਆਂ ਸਾਰੀਆਂ ਭੈਣਾਂ ਨੂੰ, ਇਹ 7 ਜ਼ਿਲ੍ਹੇ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਆ, ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਸਾਰੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਮ ਆਦਮੀ ਪਾਰਟੀ ਦੀ ਇੱਕ ਇੱਕ ਮਹਿਲਾ ਤੁਹਾਡੇ ਨਾਲ ਮੋਢੇ ਨਾਲ ਮੋਢੇ ਲਾ ਕੇ ਖੜ੍ਹੀ ਹੈ। ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਅਸੀਂ ਆਪਣੀ ਕਿਸੇ ਵੀ ਭੈਣ ਦਾ ਚੁੱਲ੍ਹਾ ਜਿਹੜਾ ਉਹ ਨਹੀਂ ਬੁਝਣ ਦੇਵਾਂਗੇ ਤੇ ਕਿਸੇ ਦੀ ਰਸੋਈ ਨਹੀਂ ਖਾਲੀ ਰਹਿਣ ਦੇਵਾਂਗੇ। ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਵੱਲੋਂ ਇਹਨਾਂ ਸੱਤੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਅੱਜ ਅਸੀਂ ਸੁਲਤਾਨਪੁਰ ਲੋਧੀ ਤੋਂ ਸ਼ੁਰੂਆਤ ਕਰ ਰਹੇ ਹਾਂ ਜੀ। ਕੱਲ੍ਹ ਨੂੰ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਇਹ ਕੈਂਪ ਲਗਾਏ ਜਾਣਗੇ, ਜਿੱਥੇ ਮੈਡੀਕਲ ਸੇਵਾਵਾਂ ਦੇ ਨਾਲ ਨਾਲ ਰਾਸ਼ਨ, ਪੀਣ ਵਾਲਾ ਪਾਣੀ, ਉਹਨਾਂ ਦੇ ਪਰਸਨਲ ਹਾਈਜੀਨ ਨੂੰ ਦੇਖਦੇ ਹੋਏ ਸੈਨੀਟਰੀ ਪੈਡਸ ਵਗੈਰਾ ਜਿਹੜੇ ਉਹਨਾਂ ਨੂੰ ਵੰਡੇ ਜਾਣਗੇ।
ਔਰ ਮੈਂ ਇੱਕ ਮੈਸੇਜ ਹੋਰ ਦੇਣਾ ਚਾਹੁੰਦੀ ਹਾਂ ਕਿ ਅਗਰ ਕਿਸੇ ਨੂੰ ਇਸ ਤੋਂ ਵੱਧ ਕੇ ਵੀ ਕੋਈ ਜ਼ਰੂਰਤ ਹੈਗੀ ਹੈ, ਸਾਡੀ ਮਹਿਲਾ ਵਿੰਗ ਦੀਆਂ ਤਕਰੀਬਨ 2000 ਮਹਿਲਾਵਾਂ ਜਿਹੜੀਆਂ ਇੱਕ ਇੱਕ ਜਿਹੜੇ ਹੋਰ ਵੀ ਇਲਾਕੇ ਆ ਜਿੱਥੇ ਪਾਣੀ ਦੀ ਮਾਰ ਪਈ ਹੈ, ਉੱਥੇ ਪਹੁੰਚ ਕੇ ਭੈਣਾਂ ਦਾ ਅੱਜ ਜਿਹੜਾ ਹਾਲ ਚਾਲ ਪੁੱਛ ਰਹੀਆਂ ਨੇ। ਜਿਸ ਨੂੰ ਜੋ ਵੀ ਜ਼ਰੂਰਤ ਹੋਏਗੀ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਏਗੀ ਕਿ ਅਸੀਂ ਆਪਣੀ ਭੈਣਾਂ ਦਾ ਵੱਧ ਤੋਂ ਵੱਧ ਜਿਹੜੀ ਮਦਦ ਕਰੀਏ, ਉਹਨਾਂ ਦਾ ਸਾਥ ਦਈਏ।
ਇੱਕ ਹੋਰ ਚੀਜ਼ ਇਹਨਾਂ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲੀ, ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਸਕੂਲ ਬੰਦ ਰਹਿਣਗੇ 30 ਤਰੀਕ ਤੱਕ, ਪਰ ਕੁਝ ਬੱਚਿਆਂ ਦੀ ਜ਼ਿੰਦਗੀ ਨੂੰ ਜੋਖਮ ਵਿੱਚ ਪਾਇਆ ਗਿਆ ਹੈਗਾ। ਜਦੋਂ ਹੜ੍ਹ ਆਏ ਆ, ਹੋਸਟਲ ਦੇ ਵਿੱਚ ਬੱਚੇ ਨਜ਼ਰ ਆਏ ਸੀਗੇ।
ਜੀ, ਉਹ ਜਵਾਹਰ ਨਵੋਦਿਆ ਵਿਦਿਆਲੇ ਦੀ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ। ਉਹ ਸਾਰੇ ਬੱਚਿਆਂ ਨੂੰ ਔਰ ਉੱਥੋਂ ਦੇ ਟੀਚਰਸ, ਹਾਂਜੀ, ਟੀਚਰ ਸਾਹਿਬਾਨਾਂ ਨੂੰ ਰੈਸਕਿਊ ਕਰ ਲਿੱਤਾ ਗਿਆ।
ਰੈਸਕਿਊ ਕਰ ਲਿਆ,
ਉਹਨਾਂ ਨੂੰ ਜਿਹੜਾ ਉਹਨਾਂ ਦੇ ਸੁਰੱਖਿਅਤ ਸਥਾਨਾਂ 'ਤੇ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਦਿੱਤਾ ਗਿਆ।
ਪਰ ਕਿਤੇ ਨਾ ਕਿਤੇ ਗਿਲਟੀ ਤਾਂ ਹੈ ਇਹਦੇ ਵਿੱਚ।
ਦੇਖੋ ਜੀ, ਇਹਦਾ ਜਿੱਦਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਕਿਉਂਕਿ ਜਦੋਂ ਕੁਦਰਤੀ ਇੱਦਾਂ ਦੀ ਮਾਰ ਪੈਂਦੀ ਹੈ ਤੇ ਉੱਥੇ ਹਰ ਥਾਂ 'ਤੇ ਨਹੀਂ ਪਤਾ ਚੱਲਦਾ ਕਿ ਕਿੱਥੇ ਕੀ ਵਾਪਰ ਰਿਹਾ। ਜਿੱਦਾਂ ਹੀ ਸਾਡੇ ਨੌਲੇਜ ਦੇ ਵਿੱਚ, ਸਾਡੀ ਸਰਕਾਰ ਦੇ ਜਾਣਨ ਦੇ ਵਿੱਚ ਆਇਆ ਕਿ ਉਸ ਵਿਦਿਆਲਿਆ ਦੇ ਵਿੱਚ ਬੱਚੇ ਔਰ ਟੀਚਰ ਸਾਹਿਬਾਨ ਜਿਹੜੇ ਹੈ ਉੱਥੇ ਪਾਣੀ ਭਰ ਚੁੱਕੇ ਆ ਸਕੂਲ ਦੇ ਵਿੱਚ, ਉਹਨਾਂ ਨੂੰ ਨਾਲ ਦੀ ਨਾਲ ਰੈਸਕਿਊ ਕਰਕੇ ਉਹਨਾਂ ਨੂੰ ਉਹਨਾਂ ਦੇ ਸਥਾਨਾਂ 'ਤੇ ਪਹੁੰਚਾਇਆ ਗਿਆ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਲਜ਼ਾਮ ਲਗਾਇਆ ਹੈ ਕਿ ਕੇਂਦਰ ਸਰਕਾਰ ਨੇ ਅਮਰੀਕਾ ਤੋਂ ਇੰਪੋਰਟ ਹੋਣ ਵਾਲੀ ਕਪਾਹ ਤੇ 11% ਟੈਰਿਫ ਇੱਕ ਮਹੀਨੇ ਲਈ ਹਟਾ ਦਿੱਤੇ ਨੇ। ਕੇਜਰੀਵਾਲ ਨੇ ਇਸ ਫੈਸਲੇ ਨੂੰ ਦੇਸ਼ ਦੇ ਕਿਸਾਨਾਂ ਨਾਲ ਧੋਖਾ ਦੱਸਿਆ ਹੈ। ਉਹਨਾਂ ਕਿਹਾ ਕਿ ਹੁਣ ਅਮਰੀਕਾ ਦੀ ਕਪਾਹ ਭਾਰਤੀ ਕਪਾਹ ਨਾਲੋਂ ਸਸਤੀ ਮਿਲੇਗੀ। ਜਦੋਂ ਤੱਕ ਭਾਰਤੀ ਕਪਾਹ ਬਾਜ਼ਾਰ 'ਚ ਆਏਗੀ, ਉਦੋਂ ਤੱਕ ਕੱਪੜਿਆਂ ਦੇ ਸਨਅਤਕਾਰ ਅਮਰੀਕੀ ਕਪਾਹ ਖਰੀਦ ਚੁੱਕੇ ਹੋਣਗੇ। ਕੇਜਰੀਵਾਲ ਨੇ ਵੀ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਅਮਰੀਕੀ ਰਾਸ਼ਟਰਪਤੀ ਟਰੰਪ ਅੱਗੇ ਗੋਡੇ ਟੇਕ ਦਿੱਤੇ ਨੇ। ਉਹਨਾਂ ਨੂੰ ਅਮਰੀਕਾ ਵੱਲੋਂ ਲਗਾਏ 50% ਟੈਰਿਫਾਂ ਦਾ ਸਖਤੀ ਨਾਲ ਜਵਾਬ ਦੇਣਾ ਚਾਹੀਦਾ ਹੈ ਤੇ ਜਵਾਬ 'ਚ ਅਮਰੀਕਾ ਤੇ ਵੀ 50% ਟੈਰਿਫ ਲਗਾਉਣੇ ਚਾਹੀਦੇ ਨੇ।
ट्रंप ने 50% टैरिफ लगाया है इंडिया के ऊपर। अमेरिका ने अगर गुंडागर्दी करके 50% टैरिफ लगाया है, हमें क्या करना चाहिए था? हमें कपास के ऊपर 11% से बढ़ा के 50% टैरिफ कर देना चाहिए था। यही किया दूसरे देशों ने। यूरोपियन यूनियन ने से जो कारें जाती थी अमेरिका, अमेरिका ने उस पर 25% टैरिफ लगाया, तो यूरोपियन यूनियन ने 50% टैरिफ लगाया अमेरिका से आने वाली मोटरसाइकिल के ऊपर। इसकी वजह से ट्रंप को झुकना पड़ा। चाइना को के ऊपर ट्रंप ने 10% से 145% टैरिफ लगाया, तो चाइना ने भी 125% टैरिफ लगाया। डर के मारे ट्रंप को झुकना पड़ा। कनाडा के ऊपर के 35% टैरिफ लगाया, तो कनाडा ने भी 25% टैरिफ लगाया।
एज अ रिजल्ट ट्रंप को झुकना पड़ा। Mexico, Colombia, Canada, European Union, China, हर जगह जहां हम देख रहे हैं उनकी सरकारों ने खड़े होकर ट्रंप का जवाब दिया है, डट के जवाब दिया है, बहादुरी से जवाब दिया है। और ट्रंप एक कायर आदमी है, बुजदिल आदमी है। ट्रंप को, जो देश ट्रंप के खिलाफ खड़ा हुआ उस देश के सामने ट्रंप को झुकना पड़ा। मोदी जी की पता नहीं क्या मजबूरियां हैं कि मोदी जी ट्रंप के सामने भीगी बिल्ली बने हुए हैं, बुरी तरह से झुके हुए हैं। आज हमारा देश दो तरफ से मार खा रहा है। एक तरफ से ट्रंप ने हमारे एक्सपोर्ट्स के ऊपर 50% टैरिफ लगा दिया। एज अ रिजल्ट हमारी जितनी डोमेस्टिक इंडस्ट्री थी वो सारी इंडस्ट्री बंद होने के कगार पे है, क्योंकि उनका सारा एक्सपोर्ट बंद हो गया है। बदले में हमारे मोदी जी ने जो माल अमेरिका से आता था उस पर टैरिफ खत्म कर दिया, तो अमेरिका का सारा माल अब हमारे बाजार में बिकेगा, हमारे किसान और हमारे उद्योगपति और हमारे व्यापारी सब बर्बाद हो जाएंगे। हमें बदले में जितना 50% अगर ट्रंप ने टैरिफ लगाया, हमें बदले में 100% टैरिफ लगा देना चाहिए था। क्या हम कमजोर देश हैं? आज 140 करोड़ लोगों का देश है ये। 140 करोड़ लोग कम नहीं होते, बहुत बड़ी मार्केट है हमारी। कोई भी दुनिया का कोई भी देश भारत से नाराजगी नहीं ले, भारत की नाराजगी।
ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਪੰਜਾਬ ਵਾਸੀਆਂ ਲਈ ਵੱਡਾ ਐਲਾਨ ਕੀਤਾ ਹੈ। ਸੰਜੀਵ ਅਰੋੜਾ ਨੇ ਕਿਹਾ ਹੈ ਕਿ ਲੁਧਿਆਣਾ 'ਚ ਜਲਦ ਹੀ ਨਵਾਂ ਸਟੀਲ ਪਲਾਂਟ ਲਗਾਇਆ ਜਾਵੇਗਾ। ਇਸ ਦੇ ਲਈ ਵਰਧਮਾਨ ਸਟੀਲ ਇੰਡਸਟਰੀ 2500 ਕਰੋੜ ਰੁਪਏ ਦਾ ਨਿਵੇਸ਼ ਕਰੇਗੀ। ਵਰਧਮਾਨ ਸਟੀਲ ਇੰਡਸਟਰੀ ਨੂੰ ਕਈ ਰਾਜਾਂ ਤੋਂ ਆਫਰ ਮਿਲੇ ਸਨ, ਪਰ ਪੰਜਾਬ 'ਚ ਮਿਲ ਰਹੀਆਂ ਸਹੂਲਤਾਂ ਦੇ ਮੱਦੇਨਜ਼ਰ ਉਹਨਾਂ ਨੇ ਇੱਕ ਹੋਰ ਪਲਾਂਟ ਲੁਧਿਆਣਾ ਵਿਖੇ ਲਗਾਉਣ ਦਾ ਐਲਾਨ ਕੀਤਾ ਹੈ।
ਪਰ ਇਹ ਪਲਾਂਟ ਜਲਦੀ ਚਾਲੂ ਕਰ ਦੇਣਗੇ। ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਔਰ ਫਾਈਨਲਾਈਜ਼ ਕਰ ਚੁੱਕੇ ਆ। ਮੈਂ ਇਹ ਸਾਡੀ ਜਿਹੜੀ ਕਮੇਟੀ ਹੈ ਸਟੀਲ ਦੀ, ਉਹਦੇ ਚੇਅਰਮੈਨ ਵੀ ਹੈਗੇ ਔਰ ਇਹਨਾਂ ਨੂੰ ਇਹ ਪਲਾਂਟ ਲਗਾਉਣ ਦੀ ਆਫਰ ਕਈ ਸਟੇਟਾਂ ਤੋਂ ਸੀ। ਬਲਕਿ ਹੁਣੇ ਮੈਨੂੰ ਇਹ 10-15 ਮਿੰਟ ਪਹਿਲਾਂ ਦੱਸ ਰਹੇ ਸੀ, ਇਹਨਾਂ ਦਾ ਜਿਹੜਾ ਬੋਰਡ ਹੈ ਉਹਨਾਂ ਨੇ ਵੀ ਕਿਹਾ ਕਿ ਤੁਹਾਡਾ ਆਲਰੇਡੀ ਪਲਾਂਟ ਪੰਜਾਬ 'ਚ ਹੈ, ਤੁਸੀਂ ਬਾਹਰਲੀ ਸਟੇਟ 'ਚ ਹੁਣ ਕਿਉਂ ਨਹੀਂ ਜਾਂਦੇ, ਵੀ ਕਿਸੇ ਹੋਰ ਸਟੇਟ 'ਚ ਚਲੇ ਜਾਓ। ਮੈਨੂੰ ਬੜੀ ਖੁਸ਼ੀ ਨਾਲ ਮੈਂ ਕਹਿ ਰਿਹਾ ਕਿ ਇਹਨਾਂ ਨੇ ਕਿਹਾ ਨਹੀਂ, ਮੈਂ ਪੰਜਾਬ 'ਚ ਹੀ ਲਗਾਉਣਾ। ਔਰ ਇਹ ਮੈਨੂੰ ਪਿੱਛੇ ਮਿਲੇ ਸੀ ਜਦੋਂ ਮੈਂ ਕੈਬਨਿਟ ਮਿਨਿਸਟਰ ਬਣਿਆ, ਉਸ ਤੋਂ 2, 4, 5 ਦਿਨ ਬਾਅਦ ਹੀ ਮੇਰੀ ਮੁਲਾਕਾਤ ਹੋਈ ਸੀ। ਉਦੋਂ ਦਾ ਫਿਰ ਇਹਨਾਂ ਨੇ ਹੋਰ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਕਿ ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਹੈ ਉਹਨਾਂ ਲਈ ਜੇ ਤੁਹਾਨੂੰ ਕੋਈ ਸਪੈਸ਼ਲ ਨੀਡ ਹੈਗੀ ਹੈ, ਕੋਈ ਰਿਕੁਆਇਰਮੈਂਟ ਹੈ, ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ, ਪਰ ਸਾਡੀ ਸਟੇਟ 'ਚ ਆਓ। ਵੈਸੇ ਤਾਂ ਇਹਨਾਂ ਦੇ ਹੋਰ ਬੜੇ ਇਨਵੈਸਟਮੈਂਟ ਪਲਾਨ ਹੈ, ਪਰ ਮੈਂ ਅੱਜ ਸਿਰਫ ਇਹੀ ਇਨਵੈਸਟਮੈਂਟ ਪਲਾਨ ਦਾ ਡਿਸਕਸ ਕਰਾਂਗੇ ਜੋ ਇਹ ਫਾਈਨਲ ਕਰ ਚੁੱਕੇ ਹੈ। ਮੈਂ ਇਹਨਾਂ ਦਾ ਵੈਸੇ ਤਾਂ ਇਹ ਸ਼ੁਰੂ ਤੋਂ ਪੰਜਾਬ ਤੋਂ ਹੈ, ਸ਼੍ਰੀਪਾਲ ਓਸਵਾਲ ਜੀ ਦੇ ਸਨ ਇਨ ਲਾਅ ਹੈ।
ਇਹ ਪੁਰਾਣੇ ਪੰਜਾਬ ਦੇ ਆ। ਪਰ ਇਹ ਹੈ ਕਿ ਜਿਹੜਾ ਪਿੱਛੇ ਦੂਜੀਆਂ ਸਟੇਟਾਂ ਤੋਂ ਆਉਂਦੇ ਸੀ, ਸਾਰੇ ਕਹਿੰਦੇ ਸੀਗੇ ਜੀ ਹੁਣ ਜਿਹੜੇ ਨਵੀਆਂ ਇਨਵੈਸਟਮੈਂਟਸ ਹੈ ਬਾਹਰ ਜਾਣਗੀਆਂ। ਬਾਹਰਲੀ ਸਟੇਟਾਂ ਦੇ ਚੀਫ ਮਿਨਿਸਟਰ ਵੀ ਆਏ, ਇੰਡਸਟਰੀ ਮਿਨਿਸਟਰ ਵੀ ਆਏ, ਪਰ ਇਹ ਦੇਖੋ ਸਾਡੇ ਜਿਹੜੇ ਪੰਜਾਬੀ ਭਰਾ ਹੈ ਉਹ ਨਹੀਂ ਕਿਤੇ ਜਾਂਦੇ, ਚਾਹੇ ਉਹ ਮੁਫਤ ਜ਼ਮੀਨਾਂ ਦੇ ਦੇਣ, ਚਾਹੇ ਉਹ ਸਬਸਿਡੀਆਂ ਦੇ ਦੇਣ, ਜੋ ਮਰਜ਼ੀ ਦੇ ਦੇਣ, ਜੋ ਪੰਜਾਬ ਸੂਬਾ ਹੈ ਉਹ ਪੰਜਾਬ ਹੈ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ 'ਚ ਮੀਂਹ ਕਾਰਨ 7 ਜ਼ਿਲ੍ਹੇ ਅਤੇ 150 ਤੋਂ ਵੱਧ ਪਿੰਡ ਹੜ੍ਹ ਦੀ ਲਪੇਟ 'ਚ ਆਏ। ਅਜਨਾਲਾ 'ਚ ਬਚਾਅ ਕਾਰਜਾਂ ਦੀ ਜ਼ਿੰਮੇਵਾਰੀ ਫੌਜ ਨੇ ਸੰਭਾਲੀ। FBS ਗੱਡੀਆਂ ਰਾਹੀਂ ਲੋਕਾਂ ਨੂੰ ਕੱਢਿਆ ਜਾ ਰਿਹਾ ਬਾਹਰ। Partap Singh Bajwa ਨੇ ਮਾਨ ਸਰਕਾਰ ਤੇ ਲਗਾਏ ਵੱਡੇ ਘੁਟਾਲੇ ਦੇ ਇਲਜ਼ਾਮ। ਬਾਜਵਾ ਨੇ ਕਿਹਾ, ਸਰਕਾਰ ਨੇ ਹੜ੍ਹਾਂ ਤੋਂ ਬਚਾਅ ਲਈ 250 ਕਰੋੜ ਖਰਚੇ। ਪੰਜਾਬ 'ਚ ਹੜ੍ਹਾਂ ਦੇ ਹਾਲਾਤ ਵੇਖ ਕੇ ਲੱਗ ਰਿਹਾ ਕਿ ਵੱਡਾ ਘੁਟਾਲਾ ਏ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੜ੍ਹਾਂ ਦੌਰਾਨ ਲੋਕਾਂ ਦੀ ਸਲਾਮਤੀ ਦੀ Akali Dal ਵੱਲੋਂ ਕੀਤੀ ਗਈ ਅਰਦਾਸ। Sukhbir Badal ਨੇ ਕਿਹਾ, ਇਹ ਸਿਰਫ ਕੁਦਰਤੀ ਆਫਤ ਨਹੀਂ, ਸਗੋਂ ਇਸ ਦੇ ਲਈ ਮੁੱਖ ਮੰਤਰੀ ਮਾਨ ਵੀ ਹਨ ਜ਼ਿੰਮੇਵਾਰ। Sukhbir Badal ਨੇ ਸੀਐਮ ਮਾਨ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਆਪਣਾ ਹੈਲੀਕਾਪਟਰ ਦੇਣ ਤੇ ਵੀ ਚੁੱਕੇ ਸਵਾਲ। ਸੁਖਬੀਰ ਨੇ ਕਿਹਾ ਕਿ ਕਿਸਾਨਾਂ ਨੂੰ ਹੈਲੀਕਾਪਟਰ ਨਹੀਂ, ਸਗੋਂ ਡੀਜ਼ਲ, ਜੀਸੀਬੀ ਤੇ ਟਰੈਕਟਰਾਂ ਦੀ ਲੋੜ। Raja Warring ਨੇ ਹੜ੍ਹਾਂ ਦੀ ਸਥਿਤੀ ਲਈ ਮਾਨ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਵੜਿੰਗ ਨੇ ਕਿਹਾ ਕਿ ਹੜ੍ਹ ਮਾਨ ਸਰਕਾਰ ਦੀ ਲਾਪਰਵਾਹੀ ਨਾਲ ਆਏ। ਜੇਕਰ ਸਮਾਂ ਰਹਿੰਦਿਆਂ ਪਾਣੀ ਛੱਡਿਆ ਜਾਂਦਾ ਤਾਂ ਅੱਜ ਨਹੀਂ ਹੋਣੇ ਸਨ ਮਾੜੇ ਹਾਲਾਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.